ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਿਹੜੇ ਜ਼ਰੂਰੀ ਨੁਕਤੇ ਕੁਝ ਸਾਂਝੇ ਕਰਨੇ ਆ। ਮਿੱਟੀ ਦੀ ਬਾਰੇ ਤੇ ਮਿੱਟੀ ਦੇ ਪਿੱਛੇ ਦੀ ਸਾਇੰਸ ਇੰਪੋਰਟੈਂਟ ਸਾਇੰਸ ਬਿਹਾਈਂਡ ਦਾ ਸੋਇਲ ਜਿਹਦੇ ਤੇ ਸਾਡੀ ਫਸਲੀ ਝਾੜ ਸਾਡੇ ਫਸਲ ਦੀ ਕੁਆਲਿਟੀ ਸਾਡਾ ਖੇਤੀ ਖਰਚ ਕਿੰਨਾ ਕੁ ਹੋਣਾ ਇਹ ਨਿਰਪਰ ਕਰਦਾ ਜੇ ਜ਼ਮੀਨ ਦੀ ਸਿਹਤ ਚੰਗੀ ਹੋਊਗੀ ਜ਼ਮੀਨ ਦੀ ਸਿਹਤ ਸੁਧਾਰ ਹੋਊਗਾ ਫਸਲ ਦਾ ਝਾੜ ਵੀ ਚੰਗਾ ਹੋਊ ਕੁਆਲਟੀ ਵੀ ਚੰਗੀ ਹੋਊ ਆਪਣਾ ਬਾਧੂ ਖਰਚ ਕਰਨ ਦੀ ਵੀ ਜਰੂਰਤ ਨਹੀਂ ਪੈਂਦੀ ਕਿਉਂਕਿ ਹੁਣ ਮੈਂ ਦੇਖਿਆ ਕਿ ਹੁਣ ਵੀ ਕਿਸਾਨ ਵੀਰ ਨੇ ਜਿਹੜੇ ਬਾਹਰੋਂ ਪ੍ਰੋਡਕਟ ਜਦੋਂ ਫਸਲਾਂ ਜੇ ਫੋੜ ਕਰ ਰਹੀ ਹੁੰਦੀ ਹੈ ਐਸ ਵਾਰ ਤੁਸੀਂ ਵੀ ਦੱਸਦੇ ਜੀ ਕਈ ਜ਼ਿਆਦਾਤਰ ਕੋਸ਼ ਕਿਸਾਨ ਵੀਰ ਤਾਂ ਫੋਟ ਸਮੇਂ ਚਾਹ ਚੋਨਾ ਹੈ ਕਣਕ ਹੈ ਚਾਹ ਮੱਕੀ ਹੈ ਯੂਰੀਆ ਦੇ ਨਾਲ ਲਾਲ ਲਾ ਕੇ ਉਲੀ ਨਾਸ਼ਕ ਪਾਉਣ ਲੱਗ ਪੈਂਦੇ ਆ ਹੋਰ ਪ੍ਰੋਡਕਟ ਪਾਉਣ ਲੱਗ ਪੈਂਦੇ ਆ ਜ਼ਮੀਨ ਦੀ ਸਿਹਤ ਦੇ ਪਿੱਛੇ ਦੇ ਨੁਕਤੇ ਨਹੀਂ ਆਪਾਂ ਸਮਝਦੇ ਹੈਗੇ ਮਿੱਟੀ ਨੂੰ ਦੇਖੋ ਕਿੰਨਾ ਪਵਿੱਤਰ ਦਰਜਾ ਸਾਡੇ ਗੁਰੂਆਂ ਨੇ ਦਿੱਤਾ ਪਵਨ ਗੁਰੂ ਪਾਣੀ ਪਤਾ ਮਾਤਾ ਤਰਤ ਮਾਤਾ ਹੋਰ ਵੇਦਾਂ ਗ੍ਰੰਥਾਂ ਜੀ ਦੁਨੀਆ ਪਰਦੇ ਮਿੱਟੀ ਨੂੰ ਬਰਾ ਪਵਿੱਤਰ ਦਰਜਾ ਦਿੱਤਾ ਗਿਆ ਕਿਉਂਕਿ ਜਿਹੜੀ ਜੀਵ ਜੰਤੂਆਂ ਦੀ ਨੇਚਰ ਦੀ ਜਿਹੜੀ ਉਤਪਤੀ ਹੈ ਨਾ ਜੀਵਨ ਦੀ ਇਹ ਚ ਵੱਡਾ ਰੋਲ ਹੈ ਮਿੱਟੀ ਦਾ ਤੇ ਮਿੱਟੀ ਦੇ ਜਿਹੜੇ ਗੁਣ ਨੇ ਜੇ ਆਪਾਂ ਉਹਨਾਂ 'ਚ ਸੁਧਾਰ ਕਰੀਏ ਤਾਂ ਅਸੀਂ ਖੇਤੀ ਦੇ ਵਿੱਚ ਆਪਦਾ ਖਰਚਾ ਘਟਾ ਕੇ ਚੰਗਾ ਚਾੜ ਤੇ ਮੁਨਾਫਾ ਲੈ ਸਕਦੇ ਹਾਂ ਤੇ ਸਾਡੀ ਜਨਰੇਸ਼ਨ ਸਾਡਾ ਆਲਾ-ਦਾਲਾ ਸਾਡੇ ਮਨੁੱਖ ਜਿਹੜੀ ਜਿਵੇਂ ਆਪਾਂ ਕਹਿ દઈએ ਕਿ ਜਿਹੇ ਜਿਹਾਂ ਖਾਣਾ ਤੇ ਉਹੋ ਜਿਹਾ ਜਿਹੜਾ ਨਿਰਪਰ ਕਰਦਾ ਕਿ ਸਾਡਾ ਸਿਹਤ ਕਿੱਦਾਂ ਦੀ ਹੈ ਸਾਡੀ ਸੋਚਣ ਸ਼ਕਤੀ ਕਿੱਦਾਂ ਦੀ ਹੈ ਜੇ ਚੰਗੀ ਕੁਆਲਿਟੀ ਦੀ ਮਿੱਟੀ ਹੋਊਗੀ ਤਾਂ ਚੰਗੀ ਕੁਆਲਿਟੀ ਦੀ ਪੈਦਾਵਾਰ ਆਪਾਂ ਨੂੰ ਦੇਊਗੀ ਜ਼ਮੀਨ ਦੇ ਕਿਹੜੇ ਕਿਹੜੇ ਗੁਣ ਨੇ ਪੀ ਐਚ ਹੈ ਉਹਦੇ ਵਿੱਚ ਆਰਗੈਨਿਕ ਮੈਟਰ ਕਿੰਨੀ ਕੁ ਹੈ ਉਹਦੇ ਵਿੱਚ ਤੱਤ ਹੋਲਡ ਕਰਨ ਦੀ ਕਪੈਸਿਟੀ ਕਿੰਨੀ ਉਹ ਚ ਜੀਵ ਸੂਖਮ ਜੀਵਾਂ ਦੀ ਗਿਣਤੀ ਕਿੰਨੀ ਹੈ ਉਦੇ ਵਿੱਚ ਖਣਜ ਪਦਾਰਥ ਜਿਹੜੇ ਤੱਤ ਕਿੰਨੇ ਨੇ ਕਿੰਨੇ ਪਰਸੈਂਟੇਜ ਹੈਗੀ ਹੈ ਇਹ ਤੇ ਜਿਹੜੀ ਗੁਣਵੱਤਾ ਮਿੱਟੀ ਦੀ ਨਿਰਭਰ ਕਰਦੀ ਹੈ ਆਮ ਤੌਰ ਤੇ ਕਿਸਾਨ ਵੀਰ ਕਹਿੰਦੇ ਆ ਕਿ ਜਿਹੜਾ ਸਾਡਾ ਫਸਲੀ ਝਾੜ ਹੈ ਉਹ ਮੌਸਮ ਤੇ ਨਿਰਭਰ ਕਰਦਾ ਹੈ ਮੌਸਮ ਤੇ ਮੌਸਮ ਦੇ ਵਿੱਚ ਹੁੰਦਾ ਇੱਕ ਤਾਂ ਹੁੰਦੀਆਂ ਕੁਦਰਤੀ ਆਫਤਾਂ ਮੀਂਹ ਗੜੇਮਾਰੀ ਹਨੇਰੀ ਆ ਗਿਆ ਇੱਕ ਹੁੰਦਾ ਉੱਚ ਤਾਪਮਨ ਲੋਤਮ ਹੋਣਾ ਮੀਂਹ ਨੇਰੀ ਗੜੇਮਾਰੀ ਨੂੰ ਛੱਡ ਕੇ ਕਿਉਂਕਿ ਉਹ ਤਾਂ ਆਪਣੇ ਕੰਟਰੋਲ 'ਚ ਨਹੀਂ ਹੁੰਦਾ ਉਹ 'ਚ ਤਾਂ ਫਸਲ ਆਪਣੀ ਖਰਾਬ ਹੋ ਜਾਂਦੀ ਕਈ ਵਾਰੀ ਉਦੋਂ ਬਿਨਾਂ ਜਿਹੜਾ ਫਸਲ ਦਾ ਝਾੜ ਆ ਨਾ ਸਾਡਾ ਉਹ ਮੌਸਮ ਤੇ ਨਿਰਭਰ ਨਹੀਂ ਕਰਦਾ ਉਹ ਸਾਡੀ ਜ਼ਮੀਨ ਦੀ ਸਿਹਤ ਤੇ ਅਸੀਂ ਜ਼ਮੀਨ ਦੀ ਸਿਹਤ ਨੂੰ ਕਿੰਨਾ ਕੁ ਸੁਧਾਰ ਕੀਤਾ ਤੇ ਮੌਸਮ ਦੇ ਅਨੁਸਾਰ ਤੇ ਫਸਲ ਦੇ ਵਾਧੇ ਦੀ ਅਵਸਥਾ ਦੇ ਅਨੁਸਾਰ ਸਾਡੀ ਆਪਦੀ ਸਮਝ ਮੁਤਾਬਕ ਅਸੀਂ ਫਸਲ ਦੀ ਦੇਖਭਾਲ ਕਿਵੇਂ ਕੀਤੀ ਉਹ ਤੇ ਨਿਰਭਰ ਕਰਦਾ ਉਹ ਤੇ ਨਿਰਭਰ ਕਰਦਾ ਇਹ ਸਾਡੀ ਸਮਝ ਹੈ ਕਿ ਉਹ ਚੀਜ਼ ਨੂੰ ਅਸੀਂ ਸਮਝ ਵੀ ਕਿਵੇਂ ਰਹੇ ਹਾਂ ਕਈ ਵਾਰ ਕੀ ਹੁੰਦਾ ਕਿ ਆਪਾਂ ਯੂਰੀਆ ਠੋਕੀ ਜਾਂਦੇ ਆ ਯੂਰੀਆ 4-4 ਗੱਟੇ 5-5 ਗੱਟੇ ਪਾਈ ਜਾਂਦੇ ਆ ਤੇ ਫਿਰ ਕਹਿੰਦੇ ਨੇ ਕਿ ਸਾਡੇ ਮੌਸਮ ਤੇ ਨਿਰਭਰ ਕਰਦਾ ਨਹੀਂ ਮੌਸਮ ਤੇ ਨਹੀਂ ਨਿਰਭਰ ਕਰਦਾ ਸਾਡੀ ਦੇਖਭਾਲ ਤੇ ਨਿਰਭਰ ਕਰਦਾ ਕੁਦਰਤੀ ਆਫਤਾਂਵਾਂ ਨੂੰ ਛੱਡ ਕੇ ਮੌਸਮ ਦੇ ਵਿੱਚ ਕੁਝ ਵੀ ਉੱਚ ਤਾਪਮਣੂ ਦੋਟਾ ਮ ਹੁੰਦਾ ਜੇ ਅਸੀਂ ਉਹਦੀ ਸਹੀ ਦੇਖਭਾਲ ਕਰਦੇ ਆ ਤਾਂ ਅਸੀਂ ਚੰਗਾ ਝਾੜ ਲੈ ਸਕਦੇ ਆ ਉੱਚ ਤਾਪਮਣੂ ਐਤ ਕੀ ਵੀ ਜਾਣਾ ਐਤ ਕੀ ਵੀ ਝਾੜ ਬਥੇਰੇ ਕਿਸਾਨ ਵੀਰਾਂ ਦੇ ਘਟਣਗੇ ਪਰ ਰਿਕਾਡ ਚਾੜ ਵਾਲੇ ਵੀ ਹੋਣਗੇ ਉਹਦਾ ਕਾਰਨ ਕੀ ਹੈ ਉਹਦੇ ਪਿੱਛੇ ਅਸੀਂ ਦੇਖਭਾਲ ਕਿਵੇਂ ਕਰਦੇ ਆ ਜਮੀਨ ਦੀ ਸਿਹਤ ਅਸੀਂ ਕਿੰਨਾ ਸੁਧਾਰ ਕੀਤਾ ਹੋਇਆ ਸਾਡੀ ਜਮੀਨ ਦੀ ਸਿਹਤ ਦੀ ਕੁਆਲਿਟੀ ਕਿਵੇਂ ਹੈ ਕਿਉਂਕਿ ਜੇ ਅਸੀਂ ਜਮੀਨ ਦੇ ਵਿੱਚ ਆਰਗੈਨਿਕ ਮੈਟਰ ਦੀ ਵਧਾ ਲਈ ਜੈਵਿਕ ਮਾਦਾਂ ਹੀ ਵਧਾ ਲਿਆ ਤਾਂ ਉਹਦੇ ਸਾਰੇ ਗੁਣਾਂ 'ਚ ਸੁਧਾਰ ਹੋ ਜਾਣਾ ਉਹਦੀ ਪੀ ਐਚ ਮਾਣ ਵੀ ਸਹੀ ਹੋ ਜਾਣਾ ਉਹਦੇ ਵਿੱਚ ਪਾਣੀ ਜਜ਼ਬ ਕਰਨ ਦੀ ਤਾਕਤ ਵੀ ਵੱਧ ਜਾਣੀ ਲੰਬਾ ਸਮਾਂ ਸੈੱਲ ਬਣਾਈ ਰੱਖਦੀ ਹੈ ਉਹਦੇ ਵਿੱਚ ਤੱਤ ਜਜ਼ਬ ਕਰਨ ਦੀ ਤਾਕਤ ਵੀ ਵੱਧ ਜਾਣੀ ਹੁਣ ਤੱਤ ਜਜ਼ਬ ਕਰਨ ਦੀ ਤਾਕਤ ਕਿਵੇਂ ਵੱਧਦੀ ਹੈ ਸਾਡੀ ਕਲੇ ਹੈ ਜਾਂ ਆਰਗੈਨਿਕ ਮੈਟਰ ਹੈ ਉਹਤੇ ਜ਼ਿਆਦਾਤਰ ਨੈਗੇਟਿਵ ਚਾਰਜ ਹੈ ਸਾਡੀਆਂ ਬੂਟਿਆਂ ਦੀਆਂ ਜੜ੍ਹਾਂ ਨੇ ਉਹ ਵੀ ਨੈਗੇਟਿਵ ਚਾਰਜ ਨੇ ਝੱਲ ਉਹ ਜਦੋਂ ਤੱਤ ਲੈਂਦੀਆਂ ਨੇ ਜ਼ਮੀਨ ਦੇ ਵਿੱਚ ਹਾਈਡਰੋਜਨ ਆਇਨ ਜ਼ਿਆਦਾਤਰ ਛੱਡਦੀਆਂ ਨੇ ਤੇ ਜਾਂ ਹਾਈਡਰੋਕਸਾਈਡ ਤੇ ਜਿਹੜੇ ਸਾਡੇ ਤੱਤ ਹੈ ਨਾਈਟ੍ਰੋਜਨ ਦੋ ਫਾਰਮਾਂ 'ਚ ਆ ਮੋਨਿਕਲ ਫਾਰਮ ਨਾਈਟ੍ਰੇਟ ਫਾਰਮ ਨਾਈਟ੍ਰੇਟ ਨੈਗੇਟਿਵ ਚਾਰਜ ਆ ਮੋਨਿਕਲ ਪੋਜ਼ਿਟਿਵ ਚਾਰਜ ਹੈ ਫਾਸਫੇਟ ਆ ਸਾਡਾ ਨੈਗੇਟਿਵ ਚਾਰਜ ਹੈ ਪੋਟਾਸ਼ ਸਾਡਾ ਪੋਜ਼ਿਟਿਵ ਚਾਰਜ ਹੈ ਕੈਲਸ਼ੀਅਮ ਪੋਜ਼ਿਟਿਵ ਚਾਰਜ ਹੈ ਮੈਗਨੀਸ਼ੀਅਮ ਪੋਜ਼ਿਟਿਵ ਚਾਰਜ ਆ ਕਲਰਾਇਡ ਨੈਗੇਟਿ ਇਸੇ ਤਰ੍ਹਾਂ ਆਇਰਨ ਆਇ ਪੋਜ਼ਿਟਿਵ ਚਾਰਜ ਹੈ ਇਹ ਸਾਡੇ ਜਿਹੜੇ ਤੱਤ ਹੈ ਇਹ ਨੈਗੇਟਿਵ ਪੋਜ਼ਿਟਿਵ ਚਾਰਜ ਹੁੰਦੇ ਆ ਸੋਇਲ ਕਲੇਮ ਆਰਗਾਨਿਕ ਮੈਟਰ ਨੈਗੇਟਿਵ ਚਾਰਜ ਹੈ ਸਾਡੀਆਂ ਜੜਾਂ ਨੈਗੇਟਿਵ ਚਾਰਜ ਹੈ ਤੇ ਇਹਦੇ ਵਿੱਚ ਫਿਰ ਸਾਡੀ ਜੇ ਜ਼ਮੀਨ ਚੰਗੀ ਤਾਂ ਕਟਾਇਨ ਐਕਸਚੇਂਜ ਕੈਪੈਸਿਟੀ ਜਿਹੜੀ ਉਹਦੀ ਚੰਗੀ ਹੋਊਗੀ ਤਾਂ ਉਨੀ ਉਹ ਖਾਦ ਹੋਲਡ ਕਰਕੇ ਰੱਖੂਗੀ ਤੇ ਜੜਾਂ ਨੂੰ ਵੱਧ ਦੇਊਗੀ ਹੁਣ ਹਿਊਮਿਕ ਐਸਿਡ ਫੋਲਵਿਕ ਐਸਿਡ ਕਿਸਾਨ ਵੀਰ ਬਾਹਰੋਂ ਪਾਈ ਜਾਂਦੇ ਤੇ ਉੱਤੇ ਸਪਰੇਅ ਕਰੀ ਜਾਂਦੇ ਫਸਲ ਦੇ ਉੱਤੇ ਸਪਰੇਅ ਕਰੀ ਜਾਂਦੇ ਜਿਹੜੇ ਕਿ ਸਾਡੇ ਜ਼ਮੀਨ ਚ ਬਣਨੇ ਹੁੰਦੇ ਜੇ ਸਾਡੀ ਜ਼ਮੀਨ ਚੰਗੀ ਆ ਤਾਂ ਇਹੇ ਜ਼ਮੀਨ ਦੇ ਵਿੱਚ ਬਣਦੇ ਸਾਡੇ ਹਿਊਮਨ ਹਿਊਮਿਕ ਐਸਿਡ ਫਲਵਿਕ ਐਸਿਡ ਜਿਹਨੂੰ ਹਿਮਸ ਆਪਾਂ ਕਹ ਦਿੰਨੇ ਆ ਮੱਲੜ ਕਹ ਦਿੰਨੇ ਆ ਜੇ ਜ਼ਮੀਨ ਦੇ ਵਿੱਚ ਆਪਾਂ ਕੋਈ ਰੂੜੀ ਕੋਈ ਹਰੀ ਖਾਦ ਕੋਈ ਫਸਲੀ ਰਹਿਣ ਗੁੰਦ ਪਾਈ ਹੋ ਤਾਂ ਫੇਰ ਹੀ ਇਹ ਬਣਨਗੇ ਨਾ ਤੇ ਲੰਬਾ ਸਮਾਂ ਇਹ ਫਣੇ ਰਹਿੰਦੇ ਤੇ ਲੰਬੇ ਸਮੇਂ ਦੀ ਪ੍ਰੋਸੈਸ ਹੈ ਜ਼ਮੀਨ ਦੇ ਸੁਧਾਰ ਦੀ ਇੱਕ ਸਾਲ ਦੀ ਪ੍ਰੋਸੈਸ ਹੈ ਨਹੀਂਗੀ ਬੜੇ ਪੇਸ਼ੈਂਸ ਵਾਲੀ ਬੜੇ ਸਬਰ ਸੰਤੋਖ ਵਾਲੀ ਪ੍ਰੋਸੈਸ ਹੈ ਤੇ ਫੇਰ ਹੀ ਆਪਾਂ ਜਿਹੜਾ ਜ਼ਮੀਨ ਦੀ ਜੇ ਸੇਚ ਇੱਕ ਵਾਰ ਸੁਧਾਰ ਹੋ ਗਿਆ ਲੰਬਾ ਸਮਾਂ ਜ਼ਮੀਨ 'ਚ ਪਏ ਰਹਿੰਦੇ ਹੋਮਿਕ ਐਸਿਡ ਫਾਲੋਵਿਕ ਐਸਿਡ ਇਹਨਾਂ ਨੇ ਫਸਲ ਨੂੰ ਜਿਹਦੇ ਜਿੰਨੇ ਜ਼ਿਆਦਾ ਹੋਣਗੇ ਨਾ ਫਸਲ ਦੀ ਜੜਾ ਜਿਹੜੀ ਉਹ ਨੈਗੇਟਿਵ ਚਾਰਜ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਇਹ ਪੋਜ਼ਿਟਿਵ ਚਾਰਜ ਹੁੰਦੇ ਆ ਜ਼ਿਆਦਾਤਰ ਐਸਿਡ ਦੇ ਜਿਹੜੇ ਇਹਨਾਂ ਦੇ ਕਟਾਈਆ ਹੁੰਦੇ ਤੇ ਉਧਰੋਂ ਜੜ ਵਧਦੀ ਹੈ ਜਿਵੇਂ ਮੇਨ ਜੜਾਂ ਆ ਗਈਆਂ ਫਿਰ ਉਹਨਾਂ ਤੇ ਸੈਕੰਡਰੀ ਜੜਾਂ ਆ ਗਈਆਂ ਫਿਰ ਟਰਸਰੀ ਜੜਾਂ ਆ ਗਈਆਂ ਉਹਨਾਂ ਦਾ ਰੂਟ ਮਾਸ ਵੱਧ ਜਾਂਦਾ ਹੈ ਆਮ ਤੌਰ ਤੇ ਕੀ ਹੁੰਦਾ ਜਮੀਨ ਕਈ ਵਾਰ ਕਿਸਾਨ ਵੀਰਾਂ ਦੀ ਮਾੜੀ ਹੁੰਦੀ ਫਸਲ ਗਰੋਥ ਨਹੀਂ ਕਰ ਰਹੀ ਹੁੰਦੀ ਕੰਪੈਕਸ਼ਨ ਹੋਈ ਹੁੰਦੀ ਹੈ ਜਮੀਨ ਬੜੀ ਸਖਤ ਹੋਈ ਹੁੰਦੀ ਹੈ ਆਰਗੈਨਿਕ ਮੈਟਰ ਨਹੀਂ ਹੁੰਦੀ ਬਾਹਰੋਂ ਯੂਰੋਗੈਨਰ ਲਾ ਕੇ ਜਾਂ ਪਵਾਉਂਦੇ ਆ ਪ੍ਰੋਡਕਟ ਤੇ ਬਾਅਦ ਚੋਂ ਕੱਢ ਕੇ ਵੀਡੀਓ ਵਿਖਾਈ ਜਾਂਦੇ ਹੁੰਦੇ ਆ ਫਸਲ ਆ ਅਸੀਂ ਜੀ ਆ ਪੈਕਟ ਪਾਇਆ ਸੀਗਾ ਤੇ ਉਹ ਦੇਖੋ ਕਿੰਨਾ ਉਹਦਾ ਰੂਟ ਮਾਸ ਵਧ ਗਿਆ ਕਿੰਨੀਆਂ ਜੜਾਂ ਭਾਰੀਆਂ ਹੋਈਆਂ ਜਿਹੜੀਆਂ ਕਿ ਉਹ ਜੜਾਂ ਭਾਰੀਆਂ ਹੋ ਗਈਆਂ ਫਾਲਿਕ ਐਸਿਡ ਹਿਊਮਿਕ ਐਸਿਡ ਬਾਹਰੋਂ ਆਪਾਂ ਐਡ ਕਰਤਾ ਪਰ ਉਹਨੇ ਕੋਲੋਂ ਕੁਛ ਨਹੀਂ ਦਿੱਤਾ ਉਹਨੇ ਜ਼ਮੀਨ ਨੂੰ ਨਿਚੋੜ ਕੇ ਤੇ ਫਸਲ ਨੂੰ ਇੱਕ ਵਾਰੀ ਚੰਗਾ ਕਰਤਾ ਜੇ ਆਪਾਂ 2-3 ਸਾਲ ਉਹੀ ਪਾ ਕੇ ਤੁਸੀਂ ਦੇਖ ਲਓ ਜ਼ਮੀਨ ਦੀ ਸਿਹਤ ਹਲ ਸੁਧਾਰਨਾ ਦੇ ਉਹ ਜ਼ਮੀਨ ਦਾ ਜਮਾ ਪੱਠਾ ਬਹਿ ਜਾਂਦਾ ਜ਼ਮੀਨ ਜਮਾ ਜ਼ੀਰੋ ਤੇ ਆਜੂਗੀ ਤੁਹਾਡੀ ਦੋਆਂ ਸਾਲਾਂ ਚਾਰਾਂ ਸਾਲਾਂ ਪੰਜਾਂ ਸਾਲਾਂ ਚ ਉਸ ਤੋਂ ਬਾਅਦ ਉਹਦੀ ਜੇ ਤੁਸੀਂ ਉਹ ਐਸਿਡ ਵੀ ਪਾ ਦਿਓਗੇ ਤਾਂ ਵੀ ਕੁਛ ਨਹੀਂ ਬਣਨਾ ਤੇ ਸਪਰੇਅ ਕਰ ਦਿਓਗੇ ਤਾਂ ਵੀ ਕੁਛ ਨਹੀਂ ਬਣਨਾ ਹੁੰਮੇ ਕਸਟ ਦਾ ਯਾਰ ਉੱਤੇ ਸਪਰੇਅ ਕਰਨ ਦਾ ਮਤਲਬ ਹੀ ਨਹੀਂ ਕੋਈ ਜ਼ਮੀਨ ਦੇ ਵਿੱਚ ਇਹ ਪੈਦਾ ਹੋਣੇ ਹੁੰਦੇ ਆ ਜ਼ਮੀਨ ਦੀ ਜੀ ਸਿਹਤal ਸੁਧਾਰਦੇ ਹੋ ਜ਼ਮੀਨ ਦੇ ਵਿੱਚ ਆਰਗੈਨਿਕ ਮੈਟਰ ਤੁਹਾਡੇ ਪਈ ਜੇ ਜ਼ਿਆਦਾ ਤਾਂ ਇਹ ਸਾਰੇ ਐਸਿਡ ਤੁਹਾਡੀ ਜ਼ਮੀਨ ਚ ਪੈਦਾ ਹੋਈ ਜਾਣੇ ਤੇ ਜ਼ਮੀਨ ਨੂੰ ਖਾਦ ਆਪਣੇ ਬੂਟੇ ਨੂੰ ਖਾਦ ਮਿਲੀ ਜਾਣੀ ਤੇ ਆਪਣਾ ਚੜ ਚੰਗਾ ਹੋਈ ਜਾਣਾ ਤੇ ਬਾਹਦੂ ਪ੍ਰੋਡਕਟ ਆਪਣੇ ਲੋੜ ਨਹੀਂ ਪੈਣੀ ਹੁਣ ਆਪਾਂ ਇੱਕ ਤੱਤ ਜ਼ਿਆਦਾ ਪਾ ਦੇਣੇ ਨਾਈਟ੍ਰੋਜਨ ਜ਼ਿਆਦਾ ਪਾਈ ਜਾਂਦੇ ਆ ਬਾਕੀ ਖਾਦ ਘੱਟ ਦੇਣੇ ਫਾਸਫੋਰਸ ਵੱਧ ਪਾਈ ਜਾਂਦੇ ਆ ਬਾਕੀ ਸੰਤੁਲਿਤ ਖਰਾਬ ਹੁਣ ਕੋਈ ਜਿਹੜੇ ਛੋਟੇ ਤੱਤਾਂ ਕਿਉਂਕਿ ਹੁਣ ਕਣਕ ਝੋਨਾ ਮੱਕੀ ਆਪਾਂ ਫਸਲਾਂ ਕਿੰਨੇ ਆ ਪਟਾਣਾਂ ਦੇ ਦਾਣ ਜਮੀਨ ਚੋਂ ਕੱਢ ਰਹੇ ਹਾਂ ਪਰ ਜਮੀਨ ਚੋਂ ਉਹਨਾਂ ਕੋਈ ਸ਼ੈਡ ਨਹੀਂ ਹੋ ਰਿਹਾ ਇਹ ਸਿਰਫ ਆਪਾਂ ਫਸਲ ਨੂੰ ਦੇ ਰਹੇ ਹਾਂ ਜਮੀਨ ਨੂੰ ਕੁਝ ਨਹੀਂ ਦੇ ਰਹੇ ਜਮੀਨ ਨੂੰ ਤਾਂ ਦਿੱਤਾ ਜਾਊਗਾ ਜੇ ਆਪਾਂ ਫਸਲੀ ਰਹਿੰਦਖੂੰਜ ਜਮੀਨ ਜਮਾਵਾਂਗੇ ਹਰੀ ਖਾਦ ਪਾਵਾਂਗੇ ਰੂੜੀ ਪਾਵਾਂਗੇ ਫਿਰ ਔਰਗੈਨਿਕ ਮੈਟਰ ਜਮੀਨ ਚ ਵਧਣੀ ਹੈ ਤੇ ਇਹ ਰਸਾਇਣਿਕ ਖਾਦਾਂ ਤਾਂ ਫਸਲ ਵਾਸਤੇ ਹੁੰਦੀਆਂ ਨੇ ਮੌਕੇ ਦੇ ਮੌਕੇ ਵਾਲਾ ਕੰਮ ਹੈ ਤਾਂ ਇਸੇ ਕਰਕੇ ਆਪਾਂ ਨੂੰ ਮੈਂ ਤੁਹਾਨੂੰ ਕਹਿੰਦਾ ਉਹਨਾਂ ਕੋ ਸੂਖਮ ਤੱਤ ਜੇ ਆਪਾਂ ਬਹੁਤ ਜ਼ਿਆਦਾ ਰੂੜੀ ਪਾ ਰਹੇ ਪੰਜ ਸਾਲ ਛੇ ਸਾਲ ਆਪਣੀ ਆਰਗੈਨਿਕ ਮੈਟਰ ਬਹੁਤ ਜ਼ਿਆਦਾ ਫਿਰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਪੈਣੀ ਤੁਹਾਨੂੰ ਪਰ ਜੇ ਇਹ ਵੀ ਨਹੀਂ ਆਪਾਂ ਕਰ ਰਹੇ ਜ਼ਮੀਨ ਦੀ ਸਿਹਤ ਵੀ ਨਹੀਂ ਆਪਣੀ ਚੰਗੀ ਤਾਂ ਫਿਰ ਆਪਾਂ ਬਾਹਰੂ ਪ੍ਰੋਡਕਟ ਪਾਵਾਂਗੇ ਫਿਰ ਤਾਂ ਬਾਜ਼ਾਰ ਦੇ ਵਿੱਚ ਜਿਹੜਾ ਕੋਸਮੈਟਿਕ ਆ ਤੇ ਜਿਵੇਂ ਕੋਸਮੈਟਿਕ ਦਾ ਸਮਾਨ ਆਉਂਦਾ ਬਾਜ਼ਾਰ ਦੇ ਵਿੱਚ ਆਪਣੇ ਸਕੂਟਰੀਆਂ ਵੱਖ-ਵੱਖ ਤਰ੍ਹਾਂ ਦੇ ਮਾਡਲ ਆਉਂਦੇ ਕਾਰਾਂ ਦੇ ਆਉਂਦੇ ਉਵੇਂ ਹੀ ਫਿਰ ਜਿਹੜੇ ਤੁਹਾਡੇ ਪ੍ਰੋਡਕਟ ਆ ਖੇਤੀਬਾੜੀ ਦੇ ਉਹਨਾਂ ਦੇ ਵੀ ਮਾਡਲ ਅੱਡ-ਅੱਡ ਆਉਣਗੇ NPK ਆ ਉਹ ਕਿਸੇ ਚ ਵਧਾ ਕੇ ਕਢਾ ਕੇ ਹੁਣ ਕੰਪਨੀਆਂ ਨੇ ਕਿੰਨੇ ਤਰ੍ਹਾਂ ਦੇ NPK ਕੜਦੇ ਗਿਣਤੀ ਹੋਈ ਨਹੀਂ ਕੋਈ ਜਿਹੜਾ ਮਰਜੀ ਤੁਸੀਂ ਕਹਿ ਦਿਓ ਤੁਸੀਂ ਕਹਿ ਦਿਓ 12 34 36 ਉਹ NPK ਵੀ ਬਾਜ਼ਾਰ 'ਚ ਮਿਲਦਾ ਹੋਊਗਾ ਤੁਸੀਂ ਕਹਿ ਦਿਓ 8 11 14 ਉਹ ਵੀ ਮਿਲਦਾ ਹੋਊਗਾ ਵੈਸੇ ਹੀ ਇਹ ਮੈਂ ਕਹਿ ਰਿਹਾ ਇਹ ਮਤਲਬ ਇਸ ਤਰ੍ਹਾਂ ਨਹੀਂ ਕਿ ਇਹ ਕੋਈ ਖਾਸ ਹੋਊਗਾ ਮੈਂ ਵੈਸੇ ਕਹਿ ਰਿਹਾ ਕਿ ਇਸ ਤਰ੍ਹਾਂ ਦੇ ਪ੍ਰੋਡਕਟ ਵਰਤਣ ਲੱਗ ਪੇ ਸੋ ਮਿੱਟੀ ਦੇ ਪਿਛਲੇ ਜਿਹੜੀ ਸਾਇੰਸ ਸਮਝੀਏ ਤੇ ਜ਼ਮੀਨ ਦੀ ਸਿਹਤ 'ਚ ਸੁਧਾਰ ਕਰੀਏ ਖੇਤੀ ਖਰਚਾ ਵੀ ਘਟੂਗਾ ਝਾੜ ਵਧੂਗਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ ਖੁਸ਼ ਰਹੋ ਖ